ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤਸਿੰਘਅਨਮੋਲ ਨੂੰ ਨਿਹਾਲ ਸਿੰਘ ਵਾਲਾ ਦੇ ਲੋਕਾਂ ਦਾ ਪਿਆਰ ਇਸ ਕਦਰ ਰਾਸ ਆ ਰਿਹਾ ਹੈ ਕਿ ਲਗਾਤਾਰ ਹਫ਼ਤੇ ਦੇ ਵਿੱਚ ਦੂਸਰੀ ਵਾਰ ਕਰਮਜੀਤਸਿੰਘਅਨਮੋਲ ਨਿਹਾਲ ਸਿੰਘ ਵਾਲਾ ਡੋਰ ਟੂ ਡੋਰ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਰਮਜੀਤ ਅਨਮੋਲ ਆਪਣੀ ਜਿੱਤ ਨੂੰ ਲੈ ਕੇ ਕਾਫੀ ਆਸਵੰਦ ਨਜ਼ਰ ਆਏ। ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਵੀ ਆਮ ਆਦਮੀ ਪਾਰਟੀ ਦੀ ਜਿੱਤ ਦਾ ਵੱਡਾ ਦਾਅਵਾ ਕੀਤਾ ਹੈ। ਇਸ ਮੌਕੇ ਜਿੱਥੇ ਕਰਮਜੀਤ ਅਨਮੋਲ ਨੇ ਦੁਕਾਨਦਾਰਾਂ ਨੂੰ ਮਿਲ ਕੇ ਵੋਟ ਦੀ ਅਪੀਲ ਕੀਤੀ, ਉੱਥੇ ਹੀ ਗੰਨੇ ਦੇ ਰਸ ਦੀ ਰੇਹੜੀ ਤੇ ਰਸ ਦਾ ਆਨੰਦ ਵੀ ਮਾਣਿਆ। ਨਗਰ ਕੌਂਸਲ ਪ੍ਰਧਾਨ ਨਿਹਾਲ ਸਿੰਘ ਵਾਲਾ ਜਗਦੀਪ ਸਿੰਘ ਗਟਰਾ, ਪਾਰਟੀ ਦੇ ਆਗੂ ਜੀਵਨ ਸਿੰਘ ਸੈਦੋਕੇ, ਬਰਿੰਦਰ ਸ਼ਰਮਾ ਅਤੇ ਅੰਮ੍ਰਿਤਪਾਲ ਸਿੰਘ ਖਾਲਸਾ ਸਮੇਤ ਸਤਪਾਲ ਸਿੰਘ ਭੋਲਾ ਵੀ ਉਹਨਾਂ ਦੇ ਨਾਲ ਮੌਜੂਦ ਸਨ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਕਰਮਜੀਤ ਜੀ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਪਹੁੰਚੇ ਹੋ ਤੁਸੀਂ ਤੇ ਰੋਡ ਸ਼ੋਅ ਜਿਹੜਾ ਡੋਰ ਟੂ ਡੋਰ ਪ੍ਰਚਾਰ ਪਹਿਲਾਂ ਵੀ ਇੱਕ ਦਿਨ ਤੁਸੀਂ ਲਗਾਇਆ, ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਇਸ ਟਾਈਮ?
ਤਾਂ ਹੀ ਦੂਜੀ ਵਾਰ ਆਇਆ ਜੀ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਔਰ ਲੋਕ ਬਹੁਤ ਇੱਜ਼ਤ ਮਾਣ ਦੇ ਰਹੇ ਨੇ ਔਰ ਬਹੁਤ ਚੰਗਾ ਲੱਗ ਰਿਹਾ ਹੈ।
ਤੇ ਜੇ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਹੁਣ ਤੱਕ ਤਕਰੀਬਨ ਜਿਹੜਾ ਸਿਆਸੀ ਅਖਾੜਾ ਭਖ ਚੁੱਕਿਆ ਹੈ।
ਬਿਲਕੁਲ ਜੀ।
ਤੇ ਕਿਵੇਂ ਲੱਗ ਰਿਹਾ ਤੁਹਾਡਾ ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਨਜ਼ਰ ਆ ਰਿਹਾ ਹੈ?
ਆਪਣੇ ਆਪ ਨਾਲ ਹੀ ਆ ਰਿਹਾ ਜੀ।
ਪਰ ਜਿਹੜੇ ਤੁਹਾਡੇ ਵਿਰੋਧੀ ਉਮੀਦਵਾਰ ਆ, ਉਹ ਵੀ ਇਹੀ ਗੱਲ ਕਹਿ ਰਹੇ ਆ, ਉਹ ਵੀ ਕਹਿੰਦੇ ਵੀ ਐਤਕੀ ਅਸੀਂ ਜਿਹੜਾ ਮੌਜੂਦਾ ਸਰਕਾਰ ਦੇ ਜਿਹੜੇ ਸੱਤਾਧਾਰੀ ਧਿਰ ਨੂੰ ਫਰੀਦਕੋਟ ਦੇ ਲੋਕ ਹਰਾਉਣ ਜਾ ਰਹੇ ਆ, ਉਹਨਾਂ ਦਾ ਇਹ ਕਹਿਣਾ ਹੈ।
ਚਲੋ ਉਹਨਾਂ ਨੂੰ ਪਤਾ ਹੋਊਗਾ ਜੀ ਫਿਰ, ਉਹ ਤਾਂ ਉਹਨਾਂ ਦਾ, ਹਰੇਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ ਜਾਂ ਆਪੋ ਆਪਣਾ ਬੁੱਧੀ ਹੁੰਦੀ ਹੈ। ਮੈਂ ਆਪਣੀ ਬੁੱਧੀ ਨਾਲ ਦੱਸ ਰਿਹਾ, ਆਪਣੀ ਨਾਲ ਦੱਸ ਰਿਹਾ।
ਕਿਹੜੇ ਕਿਹੜੇ ਮੁੱਦੇ ਜਿਹੜੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਤੁਸੀਂ?
ਬਹੁਤ ਕਾਫੀ ਨੇ ਜੀ ਫਰੀਦਕੋਟ ਦੇ ਮੁੱਦੇ। ਇੱਥੇ ਟਮਾਟਰਾਂ ਦੀ ਖੇਤੀ ਬੜੀ ਹੈ, ਫੂਡ ਪ੍ਰੋਸੈਸਿੰਗ ਦਾ ਕੋਈ ਹੋਵੇ, ਇੱਕ ਰੇਲਵੇ ਲਾਈਨ ਦਾ ਹੈਗਾ ਤੇ ਹੋਰ ਕਾਫੀ ਨੇ ਜਿਹੜੇ ਡੇ ਬਾਈ ਡੇ ਸਾਨੂੰ ਪਤਾ ਲੱਗਦਾ ਰਹਿੰਦਾ, ਉਹ ਕਰਾਂਗੇ ਜੀ।
ਫਰੀਦਕੋਟ ਲੋਕ ਸਭਾ ਹਲਕੇ ਦੀ ਤਰਾਸਦੀ ਰਹੀ ਹੈ ਜੀ। ਇਸ ਤੋਂ ਪਹਿਲਾਂ ਵੀ ਮੁਹੰਮਦ ਸਦੀਕ ਜੀ ਇੱਥੋਂ ਐਮਪੀ ਰਹੇ, ਪਰ ਲੋਕਾਂ ਦੀ ਹਮੇਸ਼ਾ ਸ਼ਿਕਾਇਤ ਰਹੀ ਹੈ ਕਿ ਉਹ ਲੋਕਾਂ ਦੇ ਵਿੱਚ ਬਹੁਤਾ ਵਿਚਰੇ ਨਹੀਂ ਤੇ ਦੁਬਾਰਾ ਜਿਹੜਾ ਲੋਕਾਂ ਨੂੰ ਸ਼ਿਕਾਇਤ ਰਹੀ ਹੈ ਵੀ ਸਾਨੂੰ ਦਿਖਾਈ ਨਹੀਂ ਦਿੱਤੇ, ਕੋਈ ਕੰਮ ਤਾਂ ਦੂਰ ਦੀ ਗੱਲ ਹੈ।
ਇਹੀ ਸ਼ਿਕਾਇਤ ਦੂਰ ਕਰਨ ਆਏ ਜੀ।
ਕੀ ਕਰਮਜੀਤ ਅਨਮੋਲ ਜਿਹੜਾ ਜਿੱਤਣ ਤੋਂ
ਹਾਂਜੀ, ਮੈਂ ਉਹੀ ਗੱਲ ਤੋਂ ਜਵਾਬ ਦੇ ਦਾਂ ਤੁਹਾਨੂੰ, ਉਹੀ ਸ਼ਿਕਾਇਤ ਦੂਰ ਕਰਾਂਗੇ ਆਪਾਂ।
ਇੱਕ ਵਿਰੋਧੀ ਧਿਰਾਂ ਦਾ ਇਹ ਦੋਸ਼ ਹੈ ਕਿ ਉਹ ਕਹਿੰਦੇ ਵੀ ਕਰਮਜੀਤ ਅਨਮੋਲ ਦੀਆਂ ਫਿਲਮਾਂ ਸਾਈਨ ਹੋਈਆਂ ਹੋਈਆਂ ਤੇ ਉਹ ਤਾਂ ਉਹਨਾਂ ਦੀ ਤਾਂ 2 ਤਰੀਕ ਨੂੰ ਵਿਦੇਸ਼ ਦੀ ਫਲਾਈਟ ਹੈ, ਉਹ ਭਾਵੇਂ ਜਿੱਤਣ ਭਾਵੇਂ ਹਾਰਨ, ਉਹਨਾਂ ਨੇ ਤਾਂ ਚਲੇ ਜਾਣਾ ਹੈ।
ਉਹਨਾਂ ਨੂੰ ਪਤਾ ਹੋਊਗਾ ਜੀ ਸ਼ਾਇਦ, ਕਿਉਂਕਿ ਉਹ ਮੇਰੇ ਸੈਕਟਰੀ ਰਹੇ ਹੋਣਗੇ, ਉਹਨਾਂ ਕੋਲੇ ਹੋਣਗੇ ਸਾਰਾ ਕੁਝ, ਸਬੂਤ ਮੇਰੇ ਕੋਲ ਹੈ ਨਹੀਂ।
ਤੁਸੀਂ ਇਸ ਚੀਜ਼ ਨੂੰ ਡਿਨਾਈ ਕਰਦੇ ਹੋ?
ਬਿਲਕੁਲ ਜੀ। ਬਾਕੀ ਮੈਨੂੰ ਇਹ ਦੱਸੋ ਵੀ ਪਹਿਲੀ ਗੱਲ ਤਾਂ ਮੈਂ 117 ਫਿਲਮਾਂ ਕਰ ਲਈਆਂ, 117 ਚੋਂ ਮੇਰਾ ਖਿਆਲ ਹੈ ਮੇਰੇ ਐਗਰੀਮੈਂਟ ਸਿਰਫ 17 ਦੇ ਵਿੱਚ ਹੋਏ ਹੋਣਗੇ, ਉਹ ਵੀ ਬਾਅਦ ਚ ਜਦੋਂ ਫਿਲਮਾਂ ਬਣ ਜਾਂਦੀਆਂ ਇੱਕ ਫਾਰਮੈਲਿਟੀ ਦੇ ਤੌਰ ਤੇ। ਨਹੀਂ, ਮੇਰਾ ਕਦੇ ਐਗਰੀਮੈਂਟ ਨਹੀਂ ਹੋਇਆ ਕਿਸੇ ਨਾਲ।
ਸਿਆਸਤ 'ਚ ਆਉਣ ਦਾ ਫੈਸਲਾ ਤੁਸੀਂ, ਤੁਹਾਡਾ ਇਸ ਵਕਤ ਪੀਕ ਤੇ ਹੈ ਜਿਹੜਾ ਕੈਰੀਅਰ।
ਜੀ ਜੀ।
ਇਹ ਕੀ ਤੁਹਾਡਾ ਇਹ ਆਪਣਾ ਫੈਸਲਾ ਹੈ ਜਾਂ ਤੁਹਾਡੀ ਜਿਹੜੀ ਮਿੱਤਰਤਾ ਸੀਐਮ ਸਾਹਿਬ ਦੇ ਨਾਲ ਹੈ, ਉਸ ਨੂੰ ਦੇਖਦੇ ਹੋਏ ਤੁਹਾਨੂੰ ਲਿਆਂਦਾ ਗਿਆ?
ਬਸ ਮਾਨ ਸਾਹਿਬ ਨੇ ਕਿਹਾ ਕਿ ਮੈਂ ਤਾਂ ਉਹਨੂੰ ਕਿਹਾ ਸੀ ਮੇਰੇ ਕੋਲ ਟਾਈਮ ਨਹੀਂ ਹੈਗਾ ਵੀ ਮੈਂ ਬਹੁਤ ਬਿਜ਼ੀ ਹਾਂ, ਤੇ ਇਹ ਸਭ ਨੂੰ ਹੀ ਪਤਾ ਹੈ ਕਿ ਮੈਂ ਬਿਜ਼ੀ ਬਹੁਤ ਹਾਂ। ਤੇ ਉਹ ਕਹਿੰਦੇ ਬਿਜ਼ੀ ਕੀਤਾ ਕਿਹਨੇ ਆ, ਤੈਨੂੰ ਲੋਕਾਂ ਨੇ ਕੀਤਾ ਹੈ? ਮੈਂ ਕਿਹਾ ਹਾਂਜੀ। ਤੇ ਫਿਰ ਉਹਨਾਂ ਲੋਕਾਂ ਲਈ ਵੀ ਕੁਝ ਕਰ ਲੈ ਕਹਿੰਦੇ, ਤੇ ਤਾਂ ਹੀ ਇੱਧਰ ਆਏ ਹਾਂ ਜੀ, ਲੋਕ ਸੇਵਾ ਲਈ ਆਏ ਹਾਂ।
ਵਿਧਾਇਕ ਸਾਹਿਬ, ਅੱਜ ਜਿਹੜਾ ਹਫਤੇ ਦੇ ਵਿੱਚ ਦੂਸਰਾ ਡੋਰ ਟੂ ਡੋਰ ਪ੍ਰਚਾਰ ਕਰਮਜੀਤ ਅਨਮੋਲ ਜੀ ਦਾ ਨਿਹਾਲ ਸਿੰਘ ਵਾਲਾ ਦੇ ਵਿੱਚ, ਕੀ ਨਿਹਾਲ ਸਿੰਘ ਵਾਲਾ ਤੇ ਲੋਕਾਂ ਦਾ ਪਿਆਰ ਹੈ ਜਾਂ ਜਿਹੜਾ ਸ਼ਡਿਊਲ ਮੁਤਾਬਕ ਜਿਵੇਂ ਦੂਸਰੀ ਵਾਰ ਆਏ ਨੇ ਅੱਜ ਦੁਬਾਰਾ, ਕਿਵੇਂ ਲੱਗ ਰਿਹਾ ਤੁਹਾਨੂੰ?
ਜਦੋਂ ਅਸੀਂ ਪਹਿਲੀ ਵਾਰ ਡੋਰ ਟੂ ਡੋਰ ਗਏ ਸੀ ਤਾਂ ਉਸ ਤੋਂ ਬਾਅਦ ਜਿਹੜੇ ਦੂਸਰੇ ਹੋਰ ਲੋਕ ਸੀ ਜਿਹੜੇ ਰਹਿ ਗਏ ਸੀ, ਤੇ ਉਹਨਾਂ ਨੇ ਕਾਫੀ ਇਤਰਾਜ਼ ਕੀਤਾ, ਕਹਿੰਦੇ ਵੀ ਅਸੀਂ ਸਰੋਪਾਉ ਲੈ ਕੇ ਆਂਦੇ ਆ, ਹਾਰ ਲੈ ਕੇ ਰੱਖੇ ਸੀ, ਲੱਡੂ ਲੈ ਕੇ ਆਂਦੇ ਸੀ ਤੇ ਤੁਸੀਂ ਆਏ ਨਹੀਂ। ਫਿਰ ਉਹਨਾਂ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਤੁਸੀਂ ਹਫਤਾ ਵੇਟ ਕਰ ਲਓ, ਅਸੀਂ ਦੁਬਾਰਾ ਫਿਰ ਆਵਾਂਗੇ ਕਰਮਜੀਤ ਅਨਮੋਲ ਜੀ ਨੂੰ ਲੈ ਕੇ। ਸੋ ਇਸ ਕਰਕੇ ਅਸੀਂ ਦੂਸਰੀ ਵਾਰ ਆਏ ਹਾਂ।
ਤੇ ਨਿਹਾਲ ਸਿੰਘ ਵਾਲਾ ਦੇ ਲੋਕ ਐਤਕੀ ਜਿਹੜਾ ਨਤੀਜੇ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਮਨ ਬਣਾ ਲਿਆ ਫਿਰ?
ਬਿਲਕੁਲ ਜੀ, ਸਾਡੇ 2022 ਨਾਲੋਂ ਵੀ ਵਧੀਆ ਨਤੀਜੇ ਆ ਰਹੇ ਨੇ। Thank you.